ਸੁਖਬੀਰ ਸਿੰਘ ਬਾਦਲ ਨੇ ਪੰਥ ਅੱਗੇ ਹੱਥ ਜੋੜ ਕੇ ਦੱਸ ਦਈਏ ਕਿ ਸਾਡੇ ਵੇਲੇ ਹੋਈਆਂ ਬੇਅਦਬੀਆਂ ਦੇ ਲਈ ਮੁਆਫੀ ਦਿਓ। ਸੋ ਸਾਨੂੰ ਦੋਸ਼ੀਆਂ ਨੂੰ ਫੜਨ ਦਾ ਸਮਾਂ ਨਹੀਂ ਦਿੱਤਾ ਗਿਆ, ਕੇਸ ਸੀਬੀਆਈ ਨੂੰ ਦੇਣ ਦੇ ਲਈ ਸਾਨੂੰ ਮਜਬੂਰ ਕੀਤਾ ਗਿਆ। ਬੇਅਦਬੀ ਘਟਨਾ ਤੋਂ ਸਰਦਾਰ ਬਾਦਲ ਵੀ ਦੁਖੀ ਹੋਏ ਸਨ। ਸੋ ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜਾ ਸੁਖਬੀਰ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਸੌ ਤਿੰਨਵਾਂ ਜਿਹੜਾ ਸਥਾਪਨਾ ਦਿਵਸ ਸੀ, ਇਸ ਮੌਕੇ ਤੇ ਉਹਨਾਂ ਦੇ ਵੱਲੋਂ ਜਿਹੜਾ ਉਹਨਾਂ ਨੇ ਹੱਥ ਜੋੜ ਕੇ ਮੁਆਫੀ ਮੰਗੀ। ਉਹਨਾਂ ਨੇ ਕਿਹਾ ਕਿ ਜਿਹੜੀਆਂ ਬੇਅਦਬੀਆਂ ਹੋਈਆਂ ਉਸ ਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਦੁਖੀ ਸਨ। ਬੇਅਦਬੀ ਘਟਨਾ ਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੁਖੀ ਹੋਏ ਸਨ। ਸੋ ਇਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਹੱਥ ਜੋੜ ਕੇ ਮੁਆਫੀ ਮੰਗੀ ਗਈ ਹੈ। ਸੁਖਬੀਰ ਸਿੰਘ ਬਾਦਲ ਨੇ ਪੰਥ ਤੋਂ ਮੁਆਫੀ ਮੰਗੀ ਹੈ, ਹੱਥ ਜੋੜ ਕੇ ਮਾਫੀ ਮੰਗੀ। ਉਹਨਾਂ ਨੇ ਕਿਹਾ ਕਿ ਸਾਡੇ ਵੇਲੇ ਜਿਹੜੀਆਂ ਬੇਅਦਬੀਆਂ ਹੋਈਆਂ ਸਨ ਉਸ ਤੋਂ ਉਸ ਨੂੰ ਲੈ ਕੇ ਮੈਂ ਮਾਫੀ ਮੰਗਦਾ ਤੇ ਸਾਨੂੰ ਸੀਬੀਆਈ ਨੂੰ ਇਹ ਜਿਹੜੀ ਜਾਂਚ ਦੇ ਹੁਕਮ ਜਿਹੜੇ ਸਨ ਉਹ। ਸੋ ਸਾਡੇ ਵੇਲੇ ਹੋਈਆਂ ਬੇਅਦਬੀ ਲਈ ਮਾਫੀ ਦੋ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਹੁਣ ਜਿਹੜੀ ਹੈ ਗੱਲ ਆਖੀ ਗਈ ਹੈ।
ਸਾਡੇ ਰਾਜ ਵਿੱਚ ਬੇਅਦਬੀਆਂ ਹੋਈਆਂ, ਕਿਉਂਕਿ ਆਮ ਸੰਗਤ ਦੇ ਵਿੱਚ ਮੰਨਤ ਹੈ ਕਿ ਪੰਥਕ ਸਰਕਾਰ ਸੀ। ਹਾਂ, ਪੰਥਕ ਸਰਕਾਰ ਸੀ, ਪਰ ਕਿਵੇਂ ਹੋਇਆ ਜਦੋਂ ਤੱਕ ਅਸੀਂ ਪਤਾ ਕਰ ਲੈਂਦੇ ਕਿ ਸਾਤੋਂ ਪ੍ਰੈਸ਼ਰ ਪਾ ਕੇ ਕਰ ਦਿੱਤਾ ਸਾਨੂੰ, ਉਹਦੇ ਵੀ ਮਾਫੀ ਕਿ ਅਸੀਂ ਨਹੀਂ ਦੋਸ਼ੀ ਫੜ ਸਕੇ, ਪਰ ਅਸੀਂ ਵਾਅਦਾ ਕਰਦੇ ਹਾਂ ਕਿ ਅਸੀਂ ਜਿਹੜੇ ਅਸਲੀ ਦੋਸ਼ੀ ਹੈ ਉਹਨਾਂ ਨੂੰ ਜੇਲ੍ਹਾਂ 'ਚ ਲਾਵਾਂਗੇ ਤੇ ਨਾਲੇ ਜਿਨ੍ਹਾਂ ਨੇ ਸਿਆਸਤ ਕੀਤੀ ਹੈ ਉਹਨਾਂ ਦੀ ਸ਼ਕਲਾਂ ਵੀ ਕੌਮ ਦੇ ਸਾਹਮਣੇ ਪੇਸ਼ ਕਰਾਂਗੇ ਜਿਨ੍ਹਾਂ ਨੇ ਸਿਆਸਤ ਕੀਤੀ।
ਸੋ ਅੰਮ੍ਰਿਤਸਰ ਦੇ ਵਿੱਚ ਇੱਕ ਸੌ ਤਿੰਨਵਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸਥਾਪਨਾ ਦਿਵਸ ਜਿਹੜਾ ਤਿੰਨ ਦਿਨਾਂ ਤੋਂ ਚੱਲ ਰਿਹਾ ਸੀ। ਇਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦਾ ਪਰਿਵਾਰ ਜਿਨ੍ਹਾਂ ਦੇ ਵੱਲੋਂ ਸੇਵਾ ਨਿਭਾਈ ਜਾ ਰਹੀ ਸੀ ਤੇ ਅੱਜ ਉਹਨਾਂ ਦੇ ਵੱਲੋਂ ਜਿਹੜਾ ਹੈ ਹੱਥ ਜੋੜ ਕੇ ਪੰਥ ਤੋਂ ਮੁਆਫੀ ਮੰਗੀ ਗਈ। ਉਹਨਾਂ ਨੇ ਕਿਹਾ ਕਿ ਸਾਡੇ ਵੇਲੇ ਜਿਹੜੀਆਂ ਬੇਅਦਬੀਆਂ ਹੋਈਆਂ ਉਸ ਨੂੰ ਲੈ ਕੇ ਮੈਂ ਮੁਆਫੀ ਮੰਗਦਾ। ਇਸ ਦੇ ਨਾਲ ਹੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਜਦੋਂ ਇਹ ਬੇਅਦਬੀਆਂ ਹੋਈਆਂ ਸਨ ਉਸ ਨੂੰ ਲੈ ਕੇ ਦੁਖੀ ਹੋਏ ਸਨ। ਸੋ ਕੇਸ ਸੀਬੀਆਈ ਨੂੰ ਦੇਣ ਦੇ ਲਈ ਸਾਨੂੰ ਮਜਬੂਰ ਕੀਤਾ ਗਿਆ, ਇਹ ਵੀ ਉਹਨਾਂ ਦੇ ਵੱਲੋਂ ਗੱਲ ਆਖੀ ਗਈ ਹੈ। ਸੋ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਮੁਆਫੀ ਮੰਗੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਸੌ ਤਿੰਨਵਾਂ ਸਥਾਪਨਾ ਦਿਵਸ ਸੀ।
ਸੋ ਬੇਅਦਬੀ ਜਦੋਂ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਦੇ ਵਿੱਚ ਸਰਕਾਰ ਸੀ, ਉਸ ਦੌਰਾਨ ਬੇਅਦਬੀਆਂ ਹੋਈਆਂ ਸਨ, ਜਿਸ ਤੋਂ ਬਾਅਦ ਜਿਹੜਾ ਹੈ ਇਸ ਨੂੰ ਲੈ ਕੇ ਹੁਣ ਜਿਹੜੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਮੁਆਫੀ ਮੰਗੀ ਗਈ ਹੈ। ਸੋ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਪਿਛਲੇ ਤਿੰਨ ਦਿਨਾਂ ਤੋਂ ਪ੍ਰਕਾਸ਼ ਤੁਹਾਨੂੰ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਿਹੜਾ ਹੈ ਉੱਥੇ ਸੇਵਾ ਨਿਭਾਈ ਜਾ ਰਹੀ ਸੀ। ਤਿੰਨ ਸੌ ਤਿੰਨਵਾਂ ਸਥਾਪਨਾ ਦਿਵਸ ਜਿਹੜਾ ਹੈ ਮਨਾਇਆ ਜਾ ਰਿਹਾ ਤੇ ਇਸ ਮੌਕੇ ਤੇ ਉਹਨਾਂ ਦੇ ਵੱਲੋਂ ਸੰਬੋਧਨ ਕੀਤਾ ਗਿਆ, ਜਿਸ ਦੇ ਵਿੱਚ ਉਹ ਮੁਆਫੀ ਮੰਗਦੇ ਹੋਏ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਬੇਅਦਬੀ ਦੀਆਂ ਘਟਨਾਵਾਂ ਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਦੁਖੀ ਸਨ। ਹਾਲਾਂਕਿ ਅਸੀਂ ਬੀਤੇ ਦਿਨ ਵੀ ਦੇਖਿਆ ਕਿ ਉਹਨਾਂ ਦੇ ਵੱਲੋਂ ਸੇਵਾ ਨਿਭਾਈ ਜਾ ਰਹੀ ਸੀ, ਸਾਡੇ ਵੱਲੋਂ ਹੋਈਆਂ ਬੇਅਦਬੀ ਲਈ ਮੁਆਫੀ ਦਿਓ। ਸੋ ਸਿੱਧੇ ਤੌਰ ਤੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਮੁਆਫੀ ਮੰਗੀ ਗਈ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਦੋਸ਼ੀਆਂ ਨੂੰ ਫੜਨ ਦਾ ਸਮਾਂ ਨਹੀਂ ਦਿੱਤਾ ਗਿਆ ਸੀ ਤੇ ਸਾਨੂੰ ਇਹ ਜਿਹੜੇ ਜਿਹੜਾ ਕੇਸ ਸੀ ਉਹ ਸੀਬੀਆਈ ਨੂੰ ਸੌਂਪਣ ਦੇ ਲਈ ਮਜਬੂਰ ਕੀਤਾ ਗਿਆ ਸੀ। ਸੋ ਬੇਅਦਬੀ ਸੋ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਬੇਅਦਬੀ ਘਟਨਾ ਤੋਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕਿਹਾ ਗਿਆ ਕਿ ਮੈਂ ਮੁਆਫੀ ਮੰਗਦਾ ਹਾਂ। ਸੋ ਤੁਹਾਨੂੰ ਦੱਸ ਦਈਏ ਕਿ ਬੇਅਦਬੀ ਮਾਮਲਿਆਂ ਦੇ ਨਾਲ ਜੁੜੇ, ਜਿਸ ਨੂੰ ਲੈ ਕੇ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਮੁਆਫੀ ਮੰਗੀ ਗਈ ਹੈ। ਕੋਟਕਪੂਰਾ ਦੇ ਵਿੱਚ ਇਹ ਗੋਲੀकांਡ ਹੋਇਆ ਸੀ।
ਸਾਡੇ ਨਾਲ ਬੀਜੇਪੀ ਆਗੂ ਮਨਜਿੰਦਰ ਸਿਰਸਾ ਜੁੜ ਚੁੱਕੇ ਨੇ। ਮਨਜਿੰਦਰ ਸਾਹਿਬ, ਹੁਣ ਸੁਖਬੀਰ ਬਾਦਲ ਦੇ ਵੱਲੋਂ ਜਿਹੜੀ ਹੈ ਬੇਅਦਬੀ ਨੂੰ ਲੈ ਕੇ ਮੁਆਫੀ ਮੰਗੀ ਗਈ ਹੈ, ਇਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ?
ये किसके एडवाइस पे है?
ਦੇਖੋ, ਮੈਨੂੰ ਤੇ ਇਸ ਮੈਂ ਤੇ ਕੀ ਕਹਿ ਸਕਦਾ, ਮੈਨੂੰ ਤੇ ਉਹਨੇ ਪਤਾ ਲੱਗ ਰਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹ ਮਾਫੀ ਮੰਗ ਰਹੇ ਨੇ, ਤੇ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਜਥੇਦਾਰ ਸਾਹਿਬਾਨ ਹੀ ਤੈਅ ਕਰਨਗੇ, ਅਸੀਂ ਤੇ ਇਹਦੇ 'ਚ ਕੀ ਕਰ ਦੱਸ ਸਕਦੇ ਹਾਂ। ਪਰ ਅੱਛੀ ਗੱਲ ਆ ਜੇ ਉਹਨਾਂ ਨੇ ਰਿਅਲਾਈਜ਼ ਕੀਤਾ ਹੈ ਤੇ ਬੜੀ ਅੱਛੀ ਗੱਲ ਆ ਕਿ ਜੇ ਉਹਨਾਂ ਦੇ ਰਾਜ ਅੰਦਰ ਬੇਅਦਬੀਆਂ ਹੋਈਆਂ ਨੇ ਔਰ ਉਹਦੇ ਵਾਸਤੇ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ। ਦੇਰ ਆਏ ਦਰੁਸਤ ਆਏ, ਮੈਂ ਤੇ ਇਹ ਕਹੂੰਗਾ। ਔਰ ਇੱਥੇ ਜਥੇਦਾਰ ਅਕਾਲ ਤਖਤ ਸਾਹਿਬ ਨੇ ਜਾਂ ਬਾਕੀ ਸਿੰਘ ਸਾਹਿਬਾਨਾਂ ਨੇ ਤੈਅ ਕਰਨਾ, ਪਰ ਅੱਛੀ ਗੱਲ ਉਹਨਾਂ ਨੇ ਜੇ ਰਿਅਲਾਈਜ਼ ਕੀਤਾ ਆਪਣੀ ਗਲਤੀ ਨੂੰ। ਤੇ
ਜੀ ਜੀ ਇਹ ਵੀ ਚਾਹਾਂਗੇ, ਉਹ ਕਹਿ ਰਹੇ, ਇਹ ਵੀ ਜਾਣਨਾ ਚਾਹਾਂਗੇ, ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਸ ਦੌਰਾਨ ਜਿਹੜੇ ਨੇ ਬੇਅਦਬੀ ਜਿਹੜੀਆਂ ਹੋਈਆਂ ਸਨ ਉਸ ਨੂੰ ਲੈ ਕੇ ਦੁਖੀ ਵੀ ਸਨ। ਸਾ ਤੁਸੀਂ ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਕਿਉਂਕਿ ਉਸ ਦੌਰਾਨ ਕਾਫੀ ਬੇਅਦਬੀਆਂ ਹੋਈਆਂ?
ਮੈਂ ਤੇ ਪਹਿਲਾਂ ਹੀ ਕਿਹਾ ਕਿ ਦੇਖੋ, ਇਹ ਤਾਂ ਸਾਰੀ ਜਥੇਦਾਰ ਅਕਾਲ ਤਖਤ ਸਾਹਿਬ ਹੀ ਤੈਅ ਕਰਨਗੇ ਨਾ, ਤੇ ਉਹਨਾਂ ਨੇ ਦੇਖਣਾ ਕਿ ਇਸ ਤੇ ਉਹ ਪ੍ਰਤੀਕਿਰਿਆ ਅਸੀਂ ਤੇ ਕੀ ਦੇ ਸਕਦੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ, ਤੇ ਅਸੀਂ ਕੀ ਪ੍ਰਤੀਕਿਰਿਆ ਦੇ ਸਕਦੇ ਹਾਂ।
ਜੀ ਜੀ ਸੁਖਬੀਰ ਬਾਦਲ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਸਾਨੂੰ ਸੀਬੀਆਈ ਨੂੰ ਇਹ ਜਿਹੜਾ ਕੇਸ ਸੀ ਬੇਅਦਬੀ ਵਾਲਾ ਉਹ ਸੌਂਪਣ ਦੇ ਲਈ ਮਜਬੂਰ ਕੀਤਾ ਗਿਆ ਸੀ, ਇਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ?
ਇਹ ਤੇ ਠੀਕ ਗੱਲ ਆ, ਇਹ ਗੱਲ ਤੇ ਬਿਲਕੁਲ ਸਹੀ ਆ ਕਿ ਉਸ ਵੇਲੇ ਸੀਬੀਆਈ ਨੂੰ ਇਹਨਾਂ ਨੇ ਜਥੇਬੰਦੀਆਂ ਨੇ ਇਕੱਠੇ ਹੋ ਕੇ ਤੇ ਪ੍ਰੈਸ਼ਰ ਬਣਾਇਆ ਤੇ ਕਿਹਾ ਕਿ ਸੀਬੀਆਈ ਨੂੰ ਕੇਸ ਟ੍ਰਾਂਸਫਰ ਕਰੋ। ਇਹ ਗੱਲ ਠੀਕ ਆ, ਅਗਰ ਸ਼ਾਇਦ ਸਰਕਾਰ ਕਰਦੀ ਨਾ ਕਰਦੀ, ਲੇਕਿਨ ਜ਼ਿੰਮੇਵਾਰੀ ਸਰਕਾਰ ਦੀ ਹੁੰਦੀ। ਸੀਬੀਆਈ ਦੇ ਕੇਸ ਟ੍ਰਾਂਸਫਰ ਹੋਣ ਤੇ ਸਰਕਾਰ ਜ਼ਿੰਮੇਵਾਰੀ ਤੋਂ ਸੁਰਖਰੂ ਹੋ ਗਈ ਔਰ ਫਿਰ ਅੱਗੇ ਹੋਇਆ ਵੀ ਕੁਝ ਨਹੀਂ। ਔਰ ਬਾਅਦ ਸੀਬੀਆਈ ਨੇ ਜਦੋਂ ਕੇਸ ਸ਼ੁਰੂ ਕੀਤਾ ਤੇ ਉਦੋਂ ਕੈਪਟਨ ਸਾਹਿਬ ਨੇ ਸਰਕਾਰ ਨੇ ਵਾਪਸ ਲੈ ਲਿਆ। ਸੋ ਇਹ ਬੜਾ ਕਨਫਿਊਜ਼ਿੰਗ ਰਿਹਾ, ਪਰ ਆਲ ਟੂਗੇਦਰ ਜਿਹੜੀਆਂ ਬੇਅਦਬੀਆਂ ਹੋਈਆਂ ਉਹਦੀ ਜ਼ਿੰਮੇਵਾਰੀ ਤੇ ਤੈਅ ਹੋਣੀ ਚਾਹੀਦੀ ਆ। ਔਰ ਜੇ ਅੱਜ ਉਹ ਮਾਫੀ ਮੰਗ ਰਹੇ ਨੇ ਤੇ ਇਹ ਅੱਛੀ ਗੱਲ ਆ, ਔਰ ਉਹਨਾਂ ਨੂੰ ਜਿਹਨਾਂ ਬੇਅਦਬੀਆਂ ਕੀਤੀਆਂ ਸੀ ਅੱਜ ਤੱਕ ਉਹ ਸਕੇ, ਸਾਨੂੰ ਬਹੁਤ ਅਫਸੋਸ।
ਠੀਕ ਹੈ ਸਿਰਸਾ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਅਕਾਲੀ ਦਲ ਤੋਂ ਮਹੇਸ਼ ਇੰਦਰ ਗਰੇਵਾਲ ਜੁੜ ਚੁੱਕੇ ਨੇ। ਗਰੇਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਡੇਲੀ ਪੋਸਟ ਤੇ।
ਹਾਂਜੀ
ਜੀ, ਕੀ ਕਹਿਣਾ ਚਾਹੋਗੇ, ਹੁਣ ਬੇਅਦਬੀ ਮਾਮਲੇ ਦੇ ਵਿੱਚ ਜਿਹੜਾ ਹੈ ਸੁਖਬੀਰ ਬਾਦਲ ਦੇ ਵੱਲੋਂ ਮੁਆਫੀ ਮੰਗ ਲਈ ਗਈ ਹੈ?
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅੱਜ ਨਹੀਂ ਵਾਰ-ਵਾਰ ਇਹ ਗੱਲ ਕਹੀ ਹੈ ਕਿ ਸਾਡੇ ਸਾਨੂੰ ਸਭ ਤੋਂ ਵੱਡਾ ਦੁੱਖ, ਅੱਜ ਬਾਦਲ ਸਾਹਿਬ ਨੇ ਬਹੁਤ ਸਪਸ਼ਟ ਲਫ਼ਜ਼ਾਂ 'ਚ ਇਹ ਗੱਲ ਕਹੀ ਹੈ ਕਿ ਵੱਡੇ ਬਾਦਲ ਸਾਹਿਬ ਜਦ ਵੀ ਉਹਨਾਂ ਕੋਲ ਮੈਂ ਬੈਠਾ ਹੁੰਦਾ ਸੀ, ਉਹਨਾਂ ਦੇ ਮਨ ਤੇ ਇਸ ਗੱਲ ਦਾ ਬੜਾ ਹੀ ਬੋਝ ਸੀ ਕਿ ਪੰਥਕ ਸਰਕਾਰ ਵੇਲੇ ਗੁਰੂ ਸਾਹਿਬ ਦੀ ਬੇਅਦਬੀ ਹੋਈ, ਤੇ ਉਦੋਂ ਵੱਡਾ ਦੁੱਖ ਇਸ ਗੱਲ ਦਾ ਮਹਿਸੂਸ ਕਰਦੇ ਸੀਗੇ ਕਿ ਅਸੀਂ ਦੋਸ਼ੀਆਂ ਨੂੰ ਸਜ਼ਾ ਨਹੀਂ ਦੇ ਸਕੇ।
ਕਿਉਂਕਿ ਉਸ ਵੇਲੇ ਜਿਹੜੇ ਸਾਡੇ ਰਾਜਨੀਤਿਕ ਤੌਰ ਤੇ ਵਿਰੋਧ ਕਰਦੇ ਸੀ, ਉਹ ਲੋਕਾਂ ਸਾਰਿਆਂ ਦੀ ਇੱਕੋ ਮੰਗ ਸੀਗੀ ਕਿ ਇਹ ਪੰਜਾਬ ਦੀ ਸਰਕਾਰ, ਅਕਾਲੀ ਦਲ ਦੀ ਸਰਕਾਰ ਵੇਲੇ ਬੇਅਦਬੀ ਦੇ ਕੇਸ ਸੋਲਵ ਨਹੀਂ ਹੋਣੇ, ਸੀਬੀਆਈ ਨੂੰ ਦਿੱਤੇ ਜਾਣ। ਤੇ ਫਿਰ ਸੀਬੀਆਈ ਦਾ ਆਪਾਂ ਨਤੀਜਾ ਦੇਖ ਲਿਆ ਕਿ ਉਹਨਾਂ ਨੇ ਤਾਂ ਜਿਨ੍ਹਾਂ ਦੇ ਪਰਚੇ ਹੋਏ ਸੀ ਉਹਨਾਂ ਨੂੰ ਸਾਰਿਆਂ ਨੂੰ ਕਹਿਤਾ ਕਿ ਇਹ ਇਨੋਸੈਂਟ ਨੇ। ਮੈਂ ਸਮਝਦਾ ਕਿ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਰਾਜਨੀਤੀ ਦੇ ਦਾਇਰੇ ਚੋਂ ਨਿਕਲ ਕੇ ਇੱਕ ਸਿੱਖ ਵਾਂਗੂ ਭੂਲੇ ਚੂਕੇ ਬਾਰਕ ਤੂੰ ਹਰ ਪਿਤਾ ਮਾਇਆ, ਉਹਨਾਂ ਨੇ ਇਸ ਗੱਲ ਦਾ ਅਹਿਸਾਸ ਕੀਤਾ ਤੇ ਉਹਨਾਂ ਨੇ ਇਸ ਗੱਲ ਵਿੱਚ ਮੈਂ ਸਮਝਦਾ ਕਿ ਕੌਮ ਵਿੱਚ ਮਾਸਟਰ ਤਾਰਾ ਸਿੰਘ ਉਹਨਾਂ ਦਾ ਕਹਿਣਾ ਸੀਗਾ ਕਿ ਕਹਿੰਦੇ ਗਲਤੀ ਹਰ ਕੋਈ ਕਰਦਾ ਹੈ, ਪਰ ਸਭ ਤੋਂ ਵੱਡਾ ਕੌਣ ਆ ਜਿਹੜਾ ਗਲਤੀ ਕਰਕੇ ਉਸ ਗਲਤੀ ਦਾ ਅਹਿਸਾਸ ਕਰਦਾ ਹੈ, ਗਲਤੀ ਦੀ ਭੁੱਲ ਮੰਗਦਾ ਹੈ। ਤੇ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਇੱਥੇ ਬਾਬਾ ਗੁਰਬਖਸ਼ ਸਿੰਘ ਦੇ ਬੁੰਗੇ ਵਿੱਚ ਇਹ ਗੱਲ ਕਹੀ ਹੈ, ਮੈਂ ਸਮਝਦਾ ਕਿ ਉਹਨਾਂ ਨੇ ਇੱਕ ਬਹੁਤ ਵੱਡਾ ਅਹਿਸਾਨ ਕੀਤਾ ਹੈਗਾ ਮਨੁੱਖਤਾ ਤੇ ਕਿ ਬਿਨਾਂ ਦੇ ਬਿਨਾਂ ਕਿਸੇ ਰੈਜ਼ਰਵੇਸ਼ਨ ਉਹਨਾਂ ਨੇ ਆਪਣੀ ਝੋਲੀ ਵਿੱਚ ਸਭ ਕੁਝ ਪਵਾਇਆ ਤੇ ਕੌਮ ਨੂੰ ਤੇ ਸੰਗਤ ਨੂੰ ਉਹਨਾਂ ਨੂੰ ਇਸ ਗੱਲ ਤੋਂ ਮੁਆਫੀ ਮੰਗੀ ਤੇ ਹੱਥ ਜੋੜੇ। ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਜੇ ਸਾਡੇ ਸਮੇਂ ਵਿੱਚ ਕਿਸੇ ਤੇ ਮੂੰਹ ਵੀ ਧੱਕਾ ਜਾਂ ਜ਼ਿਆਦਤੀ ਹੋਏ, ਉਹਦੇ ਲਈ ਵੀ ਅਸੀਂ ਇਸ ਗੱਲ ਦੀ ਮਾਫੀ ਮੰਗੀ।
ਜੀ ਜੀ ਗਰੇਵਾਲ ਸਾਹਿਬ, ਹੁਣ
ਇਹਦੇ ਚੋਂ ਰਾਜਨੀਤੀ ਨਹੀਂ ਦੇਖਣੀ ਚਾਹੀਦੀ। ਜਿਨ੍ਹਾਂ ਲੋਕਾਂ ਨੇ ਰਾਜਨੀਤੀ ਕੀਤੀ ਹੈ ਨਾ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਲੋਗਨ ਰਾਮ ਖਿਡੌਣਾ ਜਾਣਾ, ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਖਿਡੌਣਾ ਸਮਝ ਕੇ ਇਸ ਤੇ ਰਾਜਨੀਤੀ ਕੀਤੀ ਹੈ, ਉਹਨਾਂ ਨੂੰ ਅੱਜ ਨਹੀਂ ਕੱਲ੍ਹ ਕਦੇ ਨਾ ਕਦੇ ਕੀਮਤ ਅਦਾ ਕਰਨੀ ਪਊਗੀ ਇਸ ਗੱਲ ਦੀ।
ਜੀ ਗਰੇਵਾਲ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਪਾਰਟੀ ਪ੍ਰਧਾਨ ਦੇ ਵੱਲੋਂ ਕਾਫੀ ਲੇਟ ਕਰ ਦਿੱਤਾ ਗਿਆ ਮਾਫੀ ਮੰਗਣ ਦੇ ਵਿੱਚ?
ਲੇਟ ਨਹੀਂ ਕਰਤਾ ਗਿਆ, ਦੇਖੋ ਉਹ ਭਾਵਨਾਵਾਂ ਦਾ ਪ੍ਰਗਟਾਵਾ ਕੀਤਾ। ਉਹ ਤਾਂ ਹਮੇਸ਼ਾ ਹੀ ਕਹਿੰਦੇ ਸੀ, ਫਿਰ ਜਿਸ ਦਿਨ ਬਾਦਲ ਸਾਹਿਬ ਦੇ ਭੋਗ ਤੇ ਮੰਗੀ, ਉਹ ਕਹਿੰਦੇ ਵੀ ਇਹ ਮਾਫੀ ਨਹੀਂ ਗਈ ਅਕਾਲ ਤਖਤ ਸਾਹਿਬ ਤੇ ਮੰਗਣ। ਅੱਜ ਕਾ ਬੁੰਗਾ Baba Gurbaksh Singh part of Akal Takht presidents ਹੈ, ਉੱਥੇ ਉਹਨਾਂ ਨੇ ਕਿਸੇ ਦੇ ਕਹਿਣ ਤੇ ਨਹੀਂ ਨਾ ਇਹ ਉੱਥੇ ਗੱਲ ਕਹੀ ਹੈ, ਵਲੰਟੀਅਰਲੀ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਭਾਵਨਾਵਾਂ ਦਾ ਸਤਿਕਾਰ ਕਰਦੇ ਹੋਏ ਆਪਣੇ ਸਵਰਗੀ ਪਿਤਾ ਵੱਲੋਂ ਵੀ ਮਾਫੀ ਮੰਗੀ ਹੈ, ਜਿਹੜੇ ਸੰਸਾਰ ਵਿੱਚ ਮੌਜੂਦ ਵੀ ਨਹੀਂ ਹੈ। ਤੇ ਪਰ ਚਲੋ ਜੇ ਤੁਸੀਂ ਕਹਿੰਦੇ ਹੋ ਕਿ ਲੇਟ ਹੈ, ਤੇ ਉਹ ਅੰਗਰੇਜ਼ੀ ਦੀ ਕਹਾਵਤ ਹੈ, ਬੈਟਰ ਲੇਟ ਦੈਨ ਨੈਵਰ, ਦੇਰ ਆਏ ਦਰੁਸਤ ਆਏ, ਇਹਦੇ 'ਚ ਕੋਈ ਗੁਨਾਹ ਨਹੀਂ ਹੈ, ਇਹ ਵਡਿਆਈ ਹੈ।
ਜੀ ਠੀਕ ਹੈ, ਠੀਕ ਹੈ ਗਰੇਵਾਲ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਜੀ ਸੋ ਮੁਆਫੀ ਮੰਗ ਲਈ ਗਈ ਹੈ ਸੁਖਬੀਰ ਸਿੰਘ ਬਾਦਲ ਦੇ ਵੱਲੋਂ। ਤੁਹਾਨੂੰ ਦੱਸ ਦਈਏ ਕਿ ਜਦੋਂ ਪੰਜਾਬ ਦੇ ਵਿੱਚ ਉਹਨਾਂ ਦੀ ਸਰਕਾਰ ਸੀ, ਉਸ ਦੌਰਾਨ ਬੇਅਦਬੀਆਂ ਹੋਈਆਂ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਹੁਣ ਮੁਆਫੀ ਮੰਗੀ ਗਈ। ਇੱਥੋਂ ਤੱਕ ਕਿ ਉਹਨਾਂ ਦੇ ਵੱਲੋਂ ਇਹ ਵੀ ਗੱਲ ਆਖੀ ਗਈ ਕਿ ਜਦੋਂ ਇਹ ਬੇਅਦਬੀਆਂ ਹੋਈਆਂ ਸਨ, ਉਸ ਦਾ ਦੁੱਖ ਜਿਹੜਾ ਹੈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਸੀ, ਬਟ ਉਹਨਾਂ ਦੇ ਵੱਲੋਂ ਇਹ ਗੱਲ ਵੀ ਆਖੀ ਗਈ ਕਿ ਸਾਨੂੰ ਇਹ ਕੇਸ ਜਿਹੜਾ ਹੈ ਉਹ ਸੀਬੀਆਈ ਨੂੰ ਭੇਜਣ ਦੇ ਲਈ ਮਜਬੂਰ ਕੀਤਾ ਗਿਆ ਸੀ।